ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਦੇਖੋ, ਇਹ ਬਰਸੀਮ ਆ ਜੀ ਇਹ। ਆਹ ਦੇਖੋ ਬਰਸੀਮ, ਇਹ ਬੰਦੇ ਬਰਸੀਮ ਆ, ਇਸ ਤਰ੍ਹਾਂ ਫੋਲਣਾ ਪੈਂਦਾ ਇਹ। ਹੁਣ ਸਾਡੇ ਬੱਚਿਆਂ ਨੂੰ ਪਹਿਲਾਂ ਪਤਾ ਹੀ ਨਹੀਂ ਹੋਣਾ ਬਰਸੀਮ ਕਿੱਦਾਂ ਫੋਲਦੇ ਆ, ਕੀ ਕਰਦੇ ਆ। ਆਹ ਦੇਖੋ, ਲੇਬਰ ਬਰਸੀਮ ਫੋਲਦੀ ਆ। ਇਹਨੂੰ ਫੋਲਣਗੇ, ਸੁਕਾਉਣਗੇ। ਆਹ ਦੇਖੋ, ਸੁਕਾ ਕੇ ਫੇਰ ਇਹਨੂੰ ਕੱਢਣਗੇ ਥ੍ਰੈਸ਼ਰ ਰਾਹੀਂ ਤੇ ਫੇਰ ਇਹਦਾ ਬੀ ਤਿਆਰ ਹੋਊਗਾ। ਆਹ ਦੇਖੋ ਬਰਸੀਮ, ਇਹ ਬਰਸੀਮ ਆ। ਬਰਸੀਮ ਜਿਹੜੇ ਆਪਾਂ ਪਸ਼ੂਆਂ ਨੂੰ ਚਾਰਾ ਪਾਉਂਦੇ ਆ, ਉਹ ਆ ਇਹ। ਤੇ ਆਹ ਦੇਖੋ ਟਰਾਲੀ 'ਚ ਤੇ ਆਹ ਫੋਲ ਰਹੇ ਨੇ ਬੰਦੇ। ਆਹ ਦੇਖੋ, ਆਹ ਦੇਖੋ ਫੋਲਦੇ। ਆਹ ਦੇਖੋ ਫੋਲਦੇ ਬਰਸੀਮ। ਇਹਨੂੰ ਸੁਕਾਉਣਗੇ, ਸੁਕਾ ਕੇ ਫੇਰ ਇਹ ਤੋਂ ਬੀਜ ਤਿਆਰ ਹੋਊਗਾ, ਕੱਢ ਕੇ ਇਹਨੂੰ ਥ੍ਰੈਸ਼ਰ ਰਾਹੀਂ। ਸਾਡੇ ਤਾਂ ਹੁਣ ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਹੋਣਾ ਵੀ ਬੀਜ ਇਹ ਬਰਸੀਮ ਦਾ ਕਿੱਦਾਂ ਤਿਆਰ ਹੁੰਦਾ। ਜੇ ਅਸੀਂ ਇਸੇ ਤਰ੍ਹਾਂ ਇਹ ਚੀਜ਼ਾਂ ਛੱਡਦੇ ਗਏ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੀ ਨਹੀਂ ਲੱਗਣਾ ਵੀ ਬਰਸੀਮ ਕੀ ਚੀਜ਼ ਆ, ਚਰੀ ਕੀ ਆ, ਬਾਜਰਾ ਕੀ ਆ।